ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਨੀਲ ਕੁਮਾਰ, ਮੈਂ ਸਫਾਈ ਸੇਵਕ ਨਗਰ ਕੌਂਸਲ ਬੁਢਲਾਡਾ ਦੇ ਵਿੱਚ ਕੰਮ ਕਰਦਾ ਹਾਂ ਜੀ। ਅਸੀਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਵਿੱਚ ਸਫਾਈ ਦਾ ਕੰਮ ਕਰ ਰਹੇ ਹਾਂ। ਸਾਰੇ ਸ਼ਹਿਰ ਦੇ ਵਿੱਚ ਫਲਾਈਓਵਰ, ਫਲਾਈਓਵਰ ਦੇ ਥੱਲੋਂ ਦੀ ਸਾਡੇ ਈਓ ਸਾਹਿਬਾਨ ਸਿਕੰਦਰ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਸਫਾਈ ਕਰ ਰਹੇ ਹਾਂ। ਸਾਰੇ ਸ਼ਹਿਰ ਨੂੰ ਚਮਕਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਸਰ। ਧੰਨਵਾਦ।
ਹਾਂਜੀ। ਸਤਿ ਸ਼੍ਰੀ ਅਕਾਲ ਜੀ। ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ 350 ਸਾਲੀ ਤੇ ਸਾਡੇ ਨਗਰ ਕੌਂਸਲ ਵੱਲੋਂ ਸਾਡੇ ਕਾਰਜ ਸਾਧਕ ਅਫਸਰ ਸਿਕੰਦਰ ਸਿੰਘ ਜੀ ਵੱਲੋਂ ਦੇ ਹੁਕਮਾਂ ਅਨੁਸਾਰ ਅੱਜ ਸ਼ਹਿਰ ਦੇ ਵਿੱਚ ਸਫਾਈ ਮੁਹਿੰਮ ਚਲਾਈ ਗਈ ਹੈ। ਅਸੀਂ ਸ਼ਹਿਰ ਦੇ ਵਿੱਚ ਸਾਰੇ ਸ਼ਹਿਰ ਦੀ ਚੰਗੀ ਤਰ੍ਹਾਂ ਸਫਾਈ ਕਰ ਰਹੇ ਹਾਂ। ਓਵਰਬ੍ਰਿਜ ਦੇ ਨਾਲ ਜਿਹੜਾ ਵੀ ਏਰੀਆ ਲੱਗਦਾ ਸੀਗਾ, ਮਤਲਬ ਕਿ ਜਿੱਥੇ ਵੀ ਸਾਨੂੰ ਜ਼ਰੂਰੀ ਸਫਾਈ ਸਮਝਦੇ ਸੀ ਅਸੀਂ, ਕਿਉਂਕਿ ਦੇਖੋ ਗੁਰਪੁਰਬ ਹੈ, ਇਸ ਪੂਰੇ ਪੰਜਾਬ ਦੇ ਵਿੱਚ ਇੱਕ ਤਿਉਹਾਰ ਮਨਾਇਆ ਜਾ ਰਿਹਾ ਜੀ ਇਹ। ਇਸ ਕਰਕੇ ਅਸੀਂ ਸਾਰੇ ਜਾਣੇ, ਸਾਡੇ ਸਾਰੇ ਸਫਾਈ ਸੇਵਕ ਰਲ ਕੇ, ਸਾਡੇ ਇੰਸਪੈਕਟਰ ਸਾਹਿਬ, ਸਾਡੇ ਈਓ ਸਾਹਿਬਾਨ, ਸਾਰਿਆਂ ਦੀ ਸਹਿਮਤੀ ਨਾਲ ਅਸੀਂ ਅੱਜ ਸਫਾਈ ਮੁਹਿੰਮ ਚਲਾਈ ਹੈ। ਬਸ, ਬਹੁਤ ਬਹੁਤ ਧੰਨਵਾਦ।